ਤਕਰੀਬਨ 10-12 ਸਾਲ ਪਹਿਲਾਂ ਮੈਂ ਆਰਗੈਨਿਕ ਸਬਜ਼ੀਆਂ ਦਾ ਸ਼ੁਰੂ ਕੀਤਾ ਸੀਗਾ ਦਾਲਾਂ ਦਾ ਘਰ ਵਾਸਤੇ ਤੇ ਅਨਾਜ ਦਾ ਤੇ ਉਸ ਤੋਂ ਬਾਅਦ ਮਨ ਸੀ ਬਹੁਤ ਦੇਰ ਦਾ ਜਿਹੜੇ ਸ਼ਹਿਰੀ ਲੋਕ ਨੇ ਜਾਂ ਜਿਹੜੇ ਲੋਕ ਆਪ ਖੇਤੀ ਨਹੀਂ ਕਰਦੇ ਹੈਗੇ ਉਹਨਾਂ ਵਾਸਤੇ ਵੀ ਆਪਾਂ ਆਰਗੈਨਿਕ ਸਬਜ਼ੀਆਂ ਦਾਲਾਂ ਤੇ ਅਨਾਜ ਜਿਹੜਾ ਉਹਦਾ ਉਹਨਾਂ ਪਹੁੰਚ ਪਹੁੰਚਾਉਣ ਦਾ ਕੋਈ ਉਪਰਾਲਾ ਕਰੀਏ ਇਸ ਰਾਹ ਤੇ ਪਿਛਲੇ ਸਾਲ ਤੋਂ ਤਕਰੀਬਨ ਅਸੀਂ ਸਟਾਰਟ ਕੀਤਾ ਹੈ ਕਿੰਨੇ ਕਿਲੋ ਕਰਦੇ ਹੋਰ ਪਿਛਲੇ ਸਾਲ ਤਕਰੀਬਨ ਅੱਧੇ ਪੌਣ ਕਿਲੋ ਦੇ ਵਿੱਚ ਸਟਾਰਟ ਕੀਤਾ ਸੀ ਆਪਾਂ ਇਸ ਤੋਂ ਬਾਅਦ ਤਕਰੀਬਨ 1.5 ਤੋਂ 2.5 ਕਿਲੋ ਦੇ ਵਿੱਚ ਆਪਾਂ ਦੇ ਬਦਾਚੂ ਤੇ ਜੀ ਨਵਾਂ ਜੀ ਮੇਰਾ ਨਾਮ ਜਗਦੀਪ ਸਿੰਘ ਆ ਜੀ ਕਿਹੜਾ ਸ਼ਹਿਰ ਮੇਰਾ ਪਿੰਡ ਉਟਾਲਾ ਜੀ ਸ਼ਹਿਰ ਸਮਰਾਲਾ ਪਿੰਡ ਹੈ ਆਰਗੇਨਿਕ ਸਬਜ਼ੀਆਂ ਵੇਚਦਾ ਹਾਂ ਰੋਡ ਦੇ ਉੱਪਰ ਹੈ ਸਟਾਲ ਇੱਥੇ ਕੋਲ ਹੈ ਤਕਰੀਬਨ 10-12 ਸਾਲ ਪਹਿਲਾਂ ਮੈਂ ਆਰਗੇਨਿਕ ਸਬਜ਼ੀਆਂ ਦਾ ਸ਼ੁਰੂ ਕੀਤਾ ਸੀਗਾ ਦਾਲਾਂ ਦਾ ਘਰ ਵਾਸਤੇ ਜੀ ਤੇ ਅਨਾਜ ਦਾ ਤੇ ਉਸ ਤੋਂ ਬਾਅਦ ਮਨ ਸੀ ਬਹੁਤ ਦੇਰ ਦਾ ਵੀ ਜਿਹੜੇ ਸ਼ਹਿਰੀ ਲੋਕ ਨੇ ਜਾਂ ਜਿਹੜੇ ਲੋਕ ਆਪ ਖੇਤੀ ਨਹੀਂ ਕਰਦੇ ਹੈਗੇ ਉਹਨਾਂ ਵਾਸਤੇ ਵੀ ਭਾ ਆਰਗੇਨਿਕ ਸਬਜ਼ੀਆਂ ਦਾਲਾਂ ਤੇ ਅਨਾਜ ਹੈ ਜਿਹੜਾ ਉਹਦਾ ਉਹਨਾਂ ਪਹੁੰਚ ਪਹੁੰਚਾਉਣ ਦਾ ਕੋਈ ਉਪਰਾਲਾ ਕਰੀਏ ਇਸ ਵਾਸਤੇ ਪਿਛਲੇ ਸਾਲ ਤੋਂ ਤਕਰੀਬਨ ਅਸੀਂ ਇਹ ਸਟਾਰਟ ਕੀਤਾ ਹੈ ਕਿੰਨੇ ਕਿਲੋ ਕਰਦੇ ਆ ਅਰਗੇਨਿਕ ਪਿਛਲੇ ਸਾਲ ਤਕਰੀਬਨ ਅੱਧੇ ਪੌਣ ਕਿਲੋ ਦੇ ਵਿੱਚ ਸਟਾਰਟ ਕੀਤਾ ਸੀ ਅੱਜ ਪੰਜ ਸੌ ਤਕਰੀਬਨ ਸਵਾ ਦੋ ਢਾਈ ਕਿਲੋ ਦੇ ਵਿੱਚ ਅੱਪਾ ਇਹ ਵਧਾ ਚੁੱਕਿਆ ਹੈ ਇਹ ਜਿਹੜੀ ਟ੍ਰੇਨਿੰਗ ਲਈ ਸੀ ਲਾਈਵ ਟ੍ਰੇਨਿੰਗ ਟਾਈਮ ਟੂ ਟਾਈਮ ਤਕਰੀਬਨ 10-12 ਸਾਲ ਦੀ ਟ੍ਰੇਨਿੰਗ ਹੀ ਲੈ ਰਹੇ ਆ ਜੀ ਤੇ ਵੱਡਾ ਇਹਦੇ ਵਿੱਚ ਹੱਥ ਮੈਂ ਨਾਮ ਲੈਣਾ ਚਾਹੂੰਗਾ ਗੁਰਪ੍ਰੀਤ ਸਿੰਘ ਦਬੜੀ ਖਾਨ ਆਨੇ ਜਿਹੜੇ ਆਰਗੇਨਿਕ ਕਿਸਾਨ ਨੂੰ ਪ੍ਰਮੋਟ ਕਰਦੇ ਨੇ ਉਹਨਾਂ ਦੀ ਗਾਈਡੈਂਸ ਬਹੁਤ ਸੀ ਸ ਸਬਜ਼ੀਆਂ ਆਪਣੇ ਕੋਲ ਗਰਮੀਆਂ ਦੇ ਸਾਰੀਆਂ ਨੇ ਜੀ ਜਿਵੇਂ ਸ਼ਿਮਲਾ ਮਿਰਚ ਹੋਇਆ ਟਿੰਡੀ ਹੋਇਆ ਕਦੂ ਹੋਇਆ ਮਿੱਠਾ ਕਦੂ ਹੋਇਆ ਹੀਰਾ ਕੱਕੜੀ ਸਾਰਾ ਕੁਝ ਜੋ ਵੀ ਮਤਲਬ ਬਾਜ਼ਾਰ ਦੇ ਵਿੱਚ ਆਮ ਦੇਖਦਾ ਨਾ ਉਹ ਸਾਰਾ ਕੁਝ ਆਪਣੇ ਕੋਲ ਗ੍ਰੋਅ ਹੁੰਦਾ ਹੈ ਸਬਜ਼ੀ ਤੇ ਆਰਗੈਨਿਕ ਸਬਜ਼ੀ ਇੰਨਾ ਜ਼ਰੂਰ ਹੁੰਦਾ ਸਭ ਸਭ ਫਰਕ ਤਾਂ ਜਮੀਨੋਂ ਸਮਾਨ ਦਾ ਹੈ ਜਿਵੇਂ ਇਹਦੀ ਜਿਹੜੀ ਗੁਣਵੱਤਾ ਇਹਦੀ ਕੁਆਲਿਟੀ ਆ ਬਹੁਤ ਜ਼ਿਆਦਾ ਫਰਕ ਆ ਕਿਉਂਕਿ ਉਹਨਾਂ ਵਿੱਚ ਜੋ ਗ੍ਰੋਅ ਕੀਤਾ ਜਾਂਦਾ तकरीबन ਉਹਦਾ ਕੈਮੀਕਲ ਹੀ ਹੁੰਦਾ ਅਸੀਂ ਕੈਮੀਕਲੇ ਕਿਸੇ ਨਾ ਕਿਸੇ ਤਰੀਕੇ ਨਾਲ ਖਾ ਰਹੇ ਆ ਪਰ ਇਹਨੇ ਤੁਹਾਡੀ ਹੈਲਥ ਨੂੰ ਬੂਸਟ ਕਰਨਾ ਟੋੜਾ ਜਿਹੜਾ ਨੁਕਸਾਨ ਕੀਤਾ ਹੈਗਾ ਹੋਰ ਚੀਜ਼ਾਂ ਨੇ ਨੇ ਪੋਲੂਸ਼ਨ ਨੇ ਉਹਨੂੰ ਇਹਨੇ ਮਤਲਬ ਰੀਜੂਨੇਟ ਕਰਨਾ ਤੇ ਇਸ ਕਰਕੇ ਦਾ ਸਵਾਦ ਵੀ ਬਹੁਤ ਫਰਕ ਹੈ ਤੇ ਇਸ ਕਰਕੇ ਮਤਲਬ ਜਿਹੜਾ ਫਿਊਚਰ ਆ ਉਹ ਆਰਗੈਨਿਕ ਸਬਜ਼ੀ ਦਾ ਹੀ ਹੈ ਰੇਟ ਦਾ ਵੀ ਫਰਕ ਹੁੰਦਾ ਆ ਰੇਟ ਦਾ ਥੋੜਾ ਬਹੁਤਾ ਫਰਕ ਹੁੰਦਾ ਕਿਉਂਕਿ ਇਹਦੀ ਪ੍ਰੋਡਕਸ਼ਨ ਘਟ ਜਾਂਦੀ ਹੈ ਆਮ ਸਬਜ਼ੀਆਂ ਦੇ ਨਾਲੋਂ ਤੇ ਥੋੜਾ ਜਿਹਾ ਵੀ ਤੇ ਲੇਬਰ ਖਰਚਾ ਵੱਧ ਪੈਂਦਾ ਇਸ ਕਰਕੇ ਥੋੜਾ ਬਹੁਤ ਰਵਾਇਤੀ ਖੇਤੀਆ ਬੰਦੇ ਉੱਤੇ ਹੋ ਰਹੇ ਲੋਕ ਹਨ ਆਰਗੈਨਿਕ ਖੇਤੀ ਦੇ ਸਬੰਧੀ ਸਬਕਿਆ ਉਜਲੇ ਬਣਾਉਣਾ ਹੈ ਹਾਂ ਜੀ ਲੋਕ ਕਿਉਂ ਨਹੀਂ ਜਾਂਦੇ ਦੇਖੋ ਕੰਮ ਸਟਾਰਟਿੰਗ ਹੈ ਮੁਸ਼ਕਲਾ ਹਲੇ ਬਹੁਤੀ ਲੋਕਾਂ ਨੂੰ ਇਸ ਬਾਰੇ ਜਾਣਕਾਰੀ ਨਹੀਂ ਹੈ ਨਾ ਟ੍ਰੇਨਿੰਗ ਹੈ ਸਭ ਤੋਂ ਵੱਡੀ ਸਮੱਸਿਆ ਇਹਦੀ ਮਾਰਕੀਟਿੰਗ ਦੀ ਹੈ ਲੋਕਾਂ ਕੋਲ ਮਾਰਕੀਟਿੰਗ ਵਾਸਤੇ ਕੋਈ ਪਲੇਟਫਾਰਮ ਨਹੀਂ ਹੈ ਜਿੱਥੇ ਜਾ ਕੇ ਉਹ ਆਪਣੀ ਆਰਗੇਨਿਕ ਸਬਜ਼ੀ ਉਹ ਵੇਚ ਸਕਣ ਕਿਹਨੇ ਕੀ ਬਿਲ ਕਰ ਰਹੇ ਹੋ تقريبا 2-2.5 ਕਿਲੇ ਦੇ ਵਿੱਚ ਅਸੀਂ ਇਸ ਵੇਲੇ ਸਟਾਰਟ ਕਰ ਰਹੇ ਹਾਂ ਇਕੱਲੇ ਹੀ ਜਿਵੇਂ ਪਰਿਵਾਰ ਨਾਲ ਸਾਥ ਹੋ ਰਿਹਾ ਪਰਿਵਾਰ ਤਾਂ ਦੇਖੋ ਸਪੋਰਟ ਥੋੜੀ-ਬਹੁਤੀ ਤਾਂ ਹੁੰਦੀ ਹੋਆ ਬੇਸ਼ੱਕ ਪਹਿਲਾਂ-ਪਹਿਲਾਂ ਉਹ ਨਹੀਂ ਵੀ ਇਸ ਚੀਜ਼ ਨੂੰ ਚੰਗਾ ਮੰਨਦੇ ਹੈਗੇ ਕਿਉਂਕਿ ਜੇ ਤੁਸੀਂ ਆਪਣਾ ਵੱਖਰਾ ਚੌਂਦੇ ਆ ਚੁੰਦੇ ਆ ਤਾ ਕੋਈ ਵੀ ਪਰਿਵਾਰ ਨੂੰ ਪਸੰਦ ਨਹੀਂ ਕਰਦਾ ਪਰ ਕਿਸੇ ਨਾ ਕਿਸੇ ਤਰੀਕੇ ਨਾਲ ਪਰਿਵਾਰ ਦੀ سپورਟ ਤਾਂ ਹੁੰਦੀ ਹੋਇਆ ਜੇ ਮੈਂ ਤੁਹਾਨੂੰ ਦੱਸਿਆ ਦੋ ਭਾਈ ਕਿੰਨੇ ਜੇਤੀ ਕਰਦੇ ਹਾਂ ਪਹਿਲਾਂ ਨਹੀਂ ਫਸਰਨ ਵਾਲੇ ਤੇ ਇਹਦਾ ਫਰਕ ਕਿੰਨਾ ਕੁ ਬਣਾ ਪਾਉ ਰਹੇ ਸਨ ਮੁਨਾਫਾ ਤਾਂ ਦੇਖ ਲਓ ਇਹ ਆ ਵੀ ਮਤਲਬ ਉਹ ਤਾਂ ਦੁੱਗਣਾ ਤੇ ਗੁਣਾ ਇਹਦੇ ਵਿੱਚ ਮੁਨਾਫਾ ਜੇਪਾ ਸਹੀ ਤਰੀਕਾ ਨਾਲ ਕਰੀਏ ਤੇ ਜੇ ਸਹੀ ਤਰੀਕਾ ਨਾਲ ਕਰਦੇ ਨੂੰ ਰੈਗੂਲਰ ਇਨਕਮ ਆ ਹਰ ਰੋਜ਼ ਥੋੜੇ ਕੋ ਪੈਸੇ ਆਉਣ ਨੂੰ ਨੇ ਕੋਈ ਤੁਹਾਨੂੰ 6 ਮਹੀਨੇ ਬੈਠਣ ਲਈ ਪੈਂਦਾ ਉਡੀਕਣਾ ਨਹੀਂ ਪੈਂਦਾ ਪੈਸੇ ਵਾਸਤੇ ਪਹਿਲਾ ਦੋ ਕਿਲੋ ਇਸ ਕਿੰਨੀ ਕਮਾਈ ਹੋ ਜਾਂਦੀ ਸੀ ਤੇ ਹੁਣ ਦੋ ਕਿਲੋ ਕਿੰਨੀ ਆਉਂਦੀ ਹੈ ਜੇ ਆਮ ਰੂਟੀਨ ਦੇ ਵਿੱਚ ਆਪਾਂ ਲਾਈ ਤਾਂ ਦੋ ਕਿਲੇ ਦੇ ਵਿੱਚ 50-60000 ਰੁਪਇਆ ਇੱਕ ਇੱਕ ਕਿਲੇ ਦਾ ਲਾਈਏ ਤਾਂ ਲੱਖ ਤੋਂ ਵੱਧ ਲੱਖ ਰੁਪਇਆ ਕਮਾਈ ਹੁੰਦੀ ਸੀ ਤੇ ਇਹਦੇ ਵਿੱਚ ਤੁਸੀਂ ਤਕਰੀਬਨ 3 ਤੋਂ 4 ਲੱਖ ਰੁਪਇਆ ਆਰਾਮ ਨਾਲ ਕਮਾ ਸਕਦੇ ਹੋ ਕਿ ਕਿੰਨਾ ਟਾਈਮ ਲਾਉਣਾ ਹੈ ਕੀਤੀ ਰੋਜ਼ ਵਾਲਾ ਮੈਂ ਸਾਈਡ ਬਾਈ ਸਾਈਡ ਜੌਬ ਵੀ ਕਰਦਾ ਗਵਰਨਮੈਂਟ ਹੈਲਥ ਡਿਪਾਰਟਮੈਂਟ ਦੇ ਵਿੱਚ ਆ ਤੇ ਇਸ ਕਰਕੇ ਬਹੁਤਾ ਟਾਈਮ ਨਹੀਂ ਮੈਂ ਡਿਵੋਟ ਕਰ ਪਾਉਂ ਦੁਪਹਿਰ ਤੋਂ ਆ ਕੇ ਮੈਂ ਇਸ ਪਾਸੇ ਹੁਣਾਂ ਤੇ ਕੁਝ ਲੇਬਰਰ ਦੀ ਸਿਰ ਤੇ ਫਿਰ ਮੇਰਾ ਕੰਮ ਚੱਲਦਾ ਏ ਸਬਜ਼ੀਆਂ ਨੂੰ ਲੈ ਕੇ ਕੀ ਕਹਿਣਾ ਕਰਨੀ ਆ ਜਿਹੜੇ ਸਬਜ਼ੀ ਵਾਲ ਚਹਿਰਵਾਸੀ ਪੂਰੇ ਪੰਜਾਬ ਵਾਸੀਆਂ ਨੇ ਜਿਹੜੀਆਂ ਆਪਾਂ ਦੂਜੀ ਸਬਜ਼ੀਆਂ ਖਾਂਦੇ ਹਾਂ ਉਹ ਤੇ ਪ੍ਰੇਖਾ ਕਿਤੇ ਹੁੰਦੀਆਂ ਨੇ ਕਿਉਂਕਿ ਛੇਤੀ ਬੜੇ ਹਾਨੀਸ਼ਾਲਤ ਹੋ ਜਾਂਦੀਆਂ ਨੇ ਇਹ ਨਾ ਸਬਜ਼ੀਆਂ ਦੇ ਦੇਖੋ ਆਮ ਤੌਰ ਤੇ ਜਿਹੜੇ ਸ਼ਹਿਰੀ ਬੰਦੇ ਉਹਨਾਂ ਸ਼ਿਕਾਇਤ ਰੈਂਦੀ ਹੈ ਕਿ ਕਿਸਾਨ ਆ ਸਪਰੇਅਾਂ ਬਹੁਤ ਕਰਦਾ ਫਰਟੀਲਾਈਜ਼ਰ ਬਹੁਤ ਪਾਉਂਦਾ ਵੀ ਸਾਨੂੰ ਸਪਰੇਅ ਵਾਲੀ ਸਬਜ਼ੀਆਂ ਖਾਣੇ ਪੈਂਦੇ ਨਾਲ ਅਨਾਜ ਖਾਣਾ ਪੈਂਦਾ ਕਿਸਾਨ ਕਦੇ ਵੀ ਨਹੀਂ ਚਾਹੁੰਦਾ ਹੈਗਾ ਕਿ ਅਸੀਂ ਮਤਲਬ ਜ਼ਹਿਰਾਂ ਖਲਾਈਏ ਸ਼ਹਿਰੀ ਲੋਕਾਂ ਨੂੰ ਜਾਂ ਜਿਹੜੇ ਲੋਕ ਖੇਤੀ ਨਹੀਂ ਕਰਦੇ ਹੈਗੇ ਵਰਟਸ ਆਫ ਸੌਫਟ ਹਾਰਟਡ ਹੁੰਦੇ ਆ ਪਰ ਉਹਨਾਂ ਦੀ ਮਜਬੂਰੀ ਹੈ ਠੀਕ ਹੈ ਕਿਉਂਕਿ ਇੱਕ ਦੌਰ ਇਹੋ ਜਿਹਾ ਚੱਲਿਆ ਵੀ ਉਹਨਾਂ ਤੋਂ ਕਈ ਚੀਜ਼ਾਂ ਕਰਵਾਈਆਂ ਗਈਆਂ ਨੇ ਹੁਣ ਹੌਲੀ ਹੌਲੀ ਮੋੜ ਰਹੇ ਨੇ ਉਹਦੇ ਵਾਸਤੇ ਸ਼ਹਿਰੀ ਲੋਕਾਂ ਦੀ ਸਪੋਰਟ ਦੀ ਜ਼ਰੂਰਤ ਹੈ ਜੇ ਅਸੀਂ ਮਤਲਬ ਕੁਆਲਿਟੀ ਚਾਹੁੰਦੇ ਆ ਤਾਂ ਸਾਨੂੰ ਕੁਆਲਿਟੀ ਦਾ ਥੋੜਾ ਬਹੁਤਾ ਮੁੱਲ ਵਧ ਦੇਣਾ ਪਊਗਾ ਇਸ ਪਾਸੇ ਲੋਕਾਂ ਨੂੰ ਪਰਹੁਲਤ ਕਰਨਾ ਬੋਗੋ ਤਾਂ ਇਸ ਪਾਸੇ ਨੂੰ ਲੋਕ ਵੱਧ ਤੋਂ ਵੱਧ ਚੱਲ ਰਹੇ। ਇਹ ਵੀ ਦੇਖਿਆ ਵੀ ਵਧੀਆ ਪ੍ਰੋਫਿਟ ਦਾ ਸਕੇਲ ਤੋਂ ਬਹੁਤ ਪ੍ਰੋਫਿਟਾ ਦੁਬਾਰੀ ਕੀਤੇ ਵਾਲੇ। ਪਰ ਅੱਜ ਕੱਲ੍ਹ ਵੀ ਜੋ ਨੌਜਵਾਨ ਜੀੜੀਓ ਵਿਦੇਸ਼ਾਂ ਦਾ ਰੁਕ ਕਰ ਰਹੀ ਹੈ ਕਿ ਉਹ ਇੱਥੇ ਰਹਿ ਕੇ ਵੀ ਵਧੀਆ ਕਮਾ ਸਕਦੇ। ਕਮਾ ਸਕਦੇ ਆ ਬਹੁਤ ਜ਼ਿਆਦਾ ਓਪਰਚੁਨਿਟੀ ਦੇ ਨੇ। ਸ਼ਾਇਦ ਉੱਥੇ ਤਾਂ ਜਿੰਨਾ ਹੁਣ ਬੁਰਾ ਹਾਲ ਆ ਉਹਨਾਂ ਨੂੰ ਕਿਤੇ ਵੱਧ ਇੱਥੇ ਅਸੀਂ ਸਿਖਾਲੇ ਹੈਗੇ ਆ ਤੇ ਹੋ ਸਕਦੇ ਆ। ਬਹੁਤ ਵਧੀਆ ਸੀ ਬਿਜ਼ਨਸ ਸਟੈਬਲਿਸ਼ ਕਰ ਸਕਦੇ ਆ। ਕੀਟੀ ਬਾੜੀ ਨੂੰ ਬਹੁਤ ਡਿਮਾਂਡ ਪਾ ਕਰ ਸਕਦੇ ਆ। ਪਰ ਸਮੱਸਿਆ ਇਹ ਆ ਵੀ ਨਾ ਤਾਂ ਸ ਕਿ ਨਾ ਸਾਨੂੰ ਕੋਈ ਇਹੋ ਜਿਹੀ ਟ੍ਰੇਨਿੰਗ ਦਿੱਤੀ ਗਈ ਆ ਨਾ ਵੀ ਇਹੋ ਜਿਹੀ ਮੋਟੀਵੇਸ਼ਨ ਦਿੱਤੀ ਗਈ ਆ ਉਹ ਮੰਡੀਆਂ ਦੇ ਵਿੱਚ ਆ ਉਹ ਤੇ ਸਭ ਦੀ ਮੰਡੀ ਦੇ ਵਿੱਚ ਖੜੀ ਆ ਮੰਡੀਆਂ ਦੇ ਵਿੱਚ ਇਹ ਸਬਜ਼ੀ ਵੇਚ ਕੇ ਕੋਈ ਫਾਇਦਾ ਨਹੀਂ ਹੈ ਜੀ ਕਿਉਂਕਿ ਜੇ ਅਸੀਂ ਮੰਡੀ ਦੇ ਰੇਟ ਤੇ ਜਾਵਾਂਗੇ ਉੱਥੇ ਆਰਗੈਨਿਕ ਸਬਜ਼ੀ ਦਾ ਜੈਸ ਕੁਆਲਿਟੀ ਦਾ ਮੁੱਲ ਨਹੀਂ ਮਿਲਣਾ ਉੱਥੇ ਸਿਰਫ ਕੁਆਂਟੀਟੀ ਦਾ ਮੁੱਲ ਮਿਲਣਾ ਤੇ ਜਿੰਨੀ ਵੱਧ ਕੁਆਂਟੀਟੀ ਪ੍ਰੋਡਿਊਸ ਕਰੋਗੇ ਉਹਨਾਂ ਤੁਹਾਨੂੰ ਵੱਧ ਮੁਨਾਫਾ ਹੋਣਾ ਇਸ ਕਰਕੇ ਜਿਹੜੇ ਕਿਸਾਨ ਨੇ ਉਹ ਚੈਮਿਕਲ ਵਗੈਰਾ ਪਾਉਂਦੇ ਨੇ ਫਰਟੀਲਾਈਜ਼ਰ ਪਾਉਂਦੇ ਤਾਂ ਕਿ ਪ੍ਰੋਡਕਸ਼ਨ ਵਧੇ ਆਮ ਤੋਂ ਕੀ ਨਾਲੋਂ ਸਿਹਾਲ ਜੱਦੀ ਨਾਲੋਂ ਇਹ ਇਹ ਆਰਗੇਨਿਕ ਚੀਜ਼ ਕਿੰਝ ਫਰਕ ਚ ਲੱਗਦਾ ਇਹ ਆਰਗੇਨਿਕ ਇਹਨਾਂ ਦੀ ਜਿਹੜੀ ਚਮਕ ਆ ਉਹ ਵੱਖਰੀ ਹੁੰਦੀ ਹੈ ਫਿਰ ਜਦੋਂ ਤੁਸੀਂ ਉਹਨਾਂ ਦਾ ਸਾਈਜ਼ ਦੇਖਦੇ ਆ ਉਹਦਾ ਟੈਕਸਚਰ ਦੇਖਦੇ ਆ ਤਾਂ ਉਹ ਤੋਂ ਤੁਹਾਨੂੰ ਆਈਡੀਆ ਹੋ ਜਾਂਦਾ ਕਾਫੀ ਹੱਦ ਤੱਕ ਜਦੋਂ ਦੀ ਸਵਾਦ ਉਹਦਾ ਦੇਖਦੇ ਆ ਤੁਸੀਂ ਬਣਾਉ ਬਣਾਉਣ ਦਾ ਦੇਖਦੇ ਆ ਔਰ ਜਿਵੇਂ ਆਮ ਤੌਰ ਦੀ ਸਬਜ਼ੀਆਂ ਬਹੁਤ ਸਖਤ ਰਹਿੰਦੀਆਂ ਨੇ ਜਿਹੜੀਆਂ ਕੈਮਿਕਲ ਵਾਲੀਆਂ ਹੁੰਦੀਆਂ ਨੇ ਬਹੁਤ ਸੌਫਟ ਰਹਿੰਦੀਆਂ ਨੇ ਜਦੋਂ ਬਣਦੀਆਂ ਨੇ ਤੇ ਜਿਹੜਾ ਸਵਾਦ ਆ ਉਹ ਤਾਂ ਵੱਖਰਾ ਹੀ ਆ ਉਸ ਤੋਂ ਹੀ ਆਈਡੀਆ ਹੋ ਜਾਂਦਾ ਵੀ ਆਰਗੇਨਿਕ ਹੈ ਬڑے ਬੁਲਦਿਆ ਦੇ بڑے ਇਸ਼ਾਰਾ ਆਰਗੇਨਿਕ ਕਰਦੇ ਦੀ ਬੁਲੀ ਡਿਮਾਂਡ ਆ ਤੁਸੀਂ ਥੋੜੇ ਜਿਹੇ ਸ਼ਹਿਰ ਦੇ ਉੱਤੇ ਕੰਮ ਕਰ ਰਹੇ ਹੋ ਕੀ ਬڑے ਸ਼ਹਿਰਾਂ ਨੂੰ ਨਹੀਂ ਮੇਰਾ ਦੇਖੋ ਸ਼ਹਿਰ ਆ ਆਪਣਾ ਇਹ ਇੱਥੇ ਲੋਕ ਇੱਥੇ ਮੇਰੇ ਮਿੱਤਰ ਨੇ ਤੇ ਇਹ ਸ਼ਹਿਰ ਨਾਲ ਪਿਆਰ ਆ ਤੇ ਇੱਥੋਂ ਹੀ ਸ਼ੁਰੂਆਤ ਕਰਨੀ ਆ ਅੱਗੇ ਦੇਖਾਂ ਜਿਵੇਂ ਮਹਾਰਾਜ ਨੇ ਚਾਹਿਆ ਡਵੈਲਪ ਹੋਇਆ ਤਾਂ ਕਰਾਂਗੇ ਇਹ ਰੂਟੂਰ ਦੇ ਰੱਖਦੇ ਹੋ ਜਾਂ ਇਹਨੂੰ ਉਸ ਦੀ ਸਪੋਰਟ ਵੀ ਕਰਦੇ ਨਹੀਂ ਰੁਟੀਨ ਦੇ ਵਿੱਚ ਹੀ ਮਤਲਬ ਅਸੀਂ ਤੋੜਦੇ ਜਿਨਨੂੰ ਕਿ ਜ਼ਰੂਰਤ ਹੁੰਦੀ ਆ ਅਸੀਂ ਗਰੋ ਉਹਨੇ ਹਿਸਾਬ ਨਾਲ ਕੀਤੀ ਆ ਜਿੰਨੇ ਕਿ ਸਾਡੀ ਲੱਗ ਜਵੇ ਤੋਂ ਬ੍ਰਾਈਡ ਤੁਹਾਡਾ ਇਸ਼ਕੇ ਆ ਜਾਂ ਕੋਈ ਹੋਰ ਜਗਾ ਤੇ ਨਹੀਂ ਅਸੀਂ ਇੱਕੋ ਆਊਟਲੈਟ ਇੱਥੇ ਬਣਾਈ ਹੋਈ ਆ ਹਾਲ ਦੀ ਘੜੀ ਇੱਥੇ ਅਸੀਂ ਵੇਚਦੇ ਆਂ ਤਕਰੀਬਨ ਸ਼ਹਿਰ ਦੇ ਦੂਜੇ ਪਾਸੇ ਤੋਂ ਵੀ ਜਿਹੜੇ ਲੋਕ ਖਾਣਾ ਚੋਦਣ ਨੂੰ ਆ ਜਾਂਦੇ ਨੇ ਦੇਖੋ ਜੀ ਇਸ ਲਾਈਨ ਵਿੱਚ ਆਣਾ ਚਾਹੁੰਦਾ ਕਿ ਕੋਈ ਤੁਸੋਂ ਸਹਾਇਤਾ ਕਰੋਗੇ ਬਿਲਕੁਲ ਕਰਾਂਗੇ ਜੀ ਮੈਂ ਤਾਂ ਕਹਿੰਦਾ ਵਾਧੂ ਤੋਂ ਵਾਧੂ ਹੋਣ ਮੈਂ ਤਾਂ ਕਹਿੰਦਾ ਇੱਥੇ ਮੇਰੇ ਨਾਲ ਚਾਰ ਆਊਟਲੈਟ ਆਰਗੇਨਿਕ ਸਬਜ਼ੀਆਂ ਹੋਰ ਲੱਗਣ ਇਹਦੇ ਵਿੱਚ ਇੰਨੀ ਮਾਰਕੀਟ ਹੈ ਇੰਨਾ ਹਲੇ ਇਹਦਾ ਮਤਲਬ ਪੂਰੀ ਮਾਰਕੀਟ ਕਹਿੰਨ ਖਾਲੀ ਪਈ ਆ ਇੱਕ ਸ਼ਹਿਰ ਦੇ ਵਿੱਚ ਸਿਰਫ ਇੱਕ ਦੁਕਾਨ ਜੇ 10 ਹੌਣ ਦਾ ਉਹ ਵੀ ਮਾਰੂ ਮਾਰ ਚੱਲਣ ਗਿਆ ਸਾਨੂੰ ਮਤਲਬ ਜਿਹੜੇ ਨੌਜਵਾਨ ਆ ਉਹਨਾਂ ਨੂੰ ਇਸ ਪਾਸੇ ਆਉਣਾ ਚਾਹੀਦਾ ਸਰਦਿਆਂ ਨਾਲ ਫਰੂਟ ਵੀ ਕਰ ਸਕਦੇ ਆ ਹਾਂਜੀ ਫਰੂਟ ਵੀ ਹੁਣ ਸਾਡਾ ਪਲਾਨ ਇਹੀ ਆ ਵੀ ਅਸੀਂ ਇੰਟਰ ਕ੍ਰੋਪਿੰਗ ਦੇ ਵਿੱਚ ਕੁਝ ਫਰੂਟ ਲਾਵਾਂਗੇ ਜਿਵੇਂ ਪਪੀਤਾ ਹੋਇਆ ਛੀਨੂ ਹੋਇਆ ਨਿੰਬੂ ਸਟਾਰਟ ਕਰਾਂਗੇ ਕੁਝ ਕੇ ਹਾਲ ਦੀ ਘੜੀ ਭਾਈ ਸਟਾਰਟ ਕਰਾਂਗੇ ਇੱਥੇ ਕਹਿਣਾ ਚਾਹ ਰਿਹਾ ਨੌਜਵਾਨ ਜਿਹੜੀ ਵਿਦੇਸ਼ਾ ਉੱਪਰ ਰਹੀ ਆ ਆਰਗੇਨਿਕ ਕੰਮ ਵੀ ਕਰਕੇ ਕੀ ਲਾਉਣਾ ਮੈਂ ਤਾਂ ਇਹੀ ਕਹਿਣਾ ਚਾਹਾਂਗਾ ਅਸੀਂ ਉੱਥੇ ਇਨਾ ਪੈਸਾ ਲਾਉਨੇ ਆ ਬਾਹਰ ਜਾਣ ਵਾਸਤੇ ਇੱਥੇ ਥੋੜਾ ਕੁਝ ਵੀ ਨਹੀਂ ਲ ਤੁੜ ਕੋ ਟਰੈਕਟਰ ਕਰਦਾ ਹੁੰਦਾ ਥੋੜੇ ਕੋ ਟਰਾਲੀ ਕਰਦੀ ਹੁੰਦੀ ਆ ਤੁਸੀਂ ਆਪਣੀ ਸਬਜ਼ੀ ਉਕਾਓ 2 ਕਿਲਿਆਂ ਦੇ ਵਿੱਚ ਵੀ ਮੇਰੇ ਕਹਿਣ ਤੇ ਜੇ ਤੁਸੀਂ ਸਟਾਰਟ 1 ਕਿਲੋ ਤੋਂ ਕਰਨਾ ਚਾਹੀਦਾ ਜੇ 2 ਕਿਲੇ ਤੱਕ ਜਦੋਂ ਅਸੀਂ ਪਹੁੰਚ ਗਏ ਨਾ ਸਬਜ਼ੀ ਦਾ ਤਾਂ ਅਸੀਂ ਇੱਕ ਸਰਕਾਰੀ ਨੌਕਰੀ ਦੇ ਬਰਾਬਰ ਇਨਕਮ ਜਨਰੇਟ ਕਰ ਲੱਗ ਜਾਏ ਇਹ ਥੋੜਾ ਡ੍ਰੀਮ ਕੀ ਹੈ ਮੇਰਾ ਡ੍ਰੀਮ ਤਾਂ ਇਹ ਹੀ ਆ ਵੀ ਪੂਰੇ ਪੰਜਾਬ ਦੇ ਚ ਪੂਰੇ ਜਿਹੜੇ ਦੁਨੀਆਂ ਦੇ ਵਿੱਚ ਜਿਹੜੇ ਲੋਕ ਆ অর্ਗੈਨਿਕ ਤਰੀਕੇ ਨਾਲ اگਾਈਆਂ ਚੀਜ਼ਾਂ ਹੀ ਖਾਣ